ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Punjab punjabi ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜਦੋਂ ਤੁਸੀਂ ਪਗੜੀ ਸੰਭਾਲ ਜੱਟਾ ਗੀਤ ਸੁਣਦੇ ਹੋ ਤਾਂ ਤੁਹਾਨੂੰ ਭਗਤ ਸਿੰਘ ਦੀ ਯਾਦ ਜ਼ਰੂਰ ਆਉਂਦੀ ਹੈ, ਪਰ ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਭਗਤ ਸਿੰਘ ਇਸ ਗੀਤ ਤੋਂ ਪ੍ਰੇਰਿਤ ਜ਼ਰੂਰ ਹੋਏ ਸੀ, ਪਰ ਉਹਨਾਂ ਨੇ ਇਹ ਗੀਤ ਨਹੀਂ ਸੀ ਬਣਾਇਆ। ਇਹ ਗੀਤ ਇੱਕ ਅੰਦੋਲਨ ਦਾ ਭਾਗ ਸੀ, ਜਿਸ ਦੇ ਉਹਨਾਂ ਦੇ ਚਾਚਾ ਅਜੀਤ ਸਿੰਘ ਸੰਧੂ ਆਗੂ ਸਨ। ਤੇ ਅੱਜ ਦੀ ਆਪਣੀ ਵੀਡੀਓ 'ਚ ਆਪਾਂ ਦੇਸ਼ ਭਗਤ ਅਜੀਤ ਸਿੰਘ ਦੇ ਬਾਰੇ ਜਾਣਾਂਗੇ, ਜਿਨ੍ਹਾਂ ਨੇ ਸੁਤੰਤਰ ਭਾਰਤ ਵਿੱਚ ਅੰਤਿਮ ਸਾਹ ਲੈਣ ਦੇ ਆਪਣੇ ਵਚਨ ਨੂੰ ਪੂਰਾ ਕਰਕੇ ਹੀ ਦਮ ਲਿਆ ਸੀ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਚਾਚਾ ਅਜੀਤ ਸਿੰਘ ਦਾ ਜਨਮ ਤੇਈ ਫਰਵਰੀ ਅਠਾਰਾਂ ਸੌ ਇਕਿਆਸੀ ਨੂੰ ਪਿੰਡ ਖਟਕੜ ਕਲਾਂ ਵਿੱਚ ਅਰਜਨ ਸਿੰਘ ਦੇ ਘਰ ਹੋਇਆ। ਅਰਜਨ ਸਿੰਘ ਸਰਦਾਰ ਫਤਿਹ ਸਿੰਘ ਦੇ ਪੁੱਤਰ ਸਨ। ਫਤਿਹ ਸਿੰਘ ਨੇ ਪਹਿਲੇ ਐਂਗਲੋ ਸਿੱਖ ਯੁੱਧ ਅਠਾਰਾਂ ਸੌ ਪੰਤਾਲੀ ਵਿੱਚ ਆਪਣਾ ਲੋਹਾ ਮਨਵਾਇਆ ਸੀ। ਅਜੀਤ ਸਿੰਘ ਦੇ ਵੱਡੇ ਭਰਾ ਕਿਸ਼ਨ ਸਿੰਘ ਤੇ ਛੋਟੇ ਭਰਾ ਸਵਰਨ ਸਿੰਘ ਵੀ ਆਜ਼ਾਦੀ ਘੁਲਾਟੀਏ ਸੀਗੇ। ਅੰਗਰੇਜ਼ ਸਰਕਾਰ ਨੇ ਉੱਨੀ ਸੌ ਛੇ ਵਿੱਚ ਆਬਾਦਕਾਰੀ ਬਿੱਲ ਪੇਸ਼ ਕਰਕੇ ਚਨਾਬ ਕਲੋਨੀ ਦੇ ਕਿਸਾਨਾਂ ਦੀ ਨਾਰਾਜ਼ਗੀ ਸਹੇੜ ਲਈ। ਬਹੁਤ ਸਾਰੇ ਫੌਜੀਆਂ ਨੂੰ ਬਹਾਦਰੀ ਦਿਖਾਉਣ ਬਦਲੇ ਜ਼ਮੀਨਾਂ ਦਿੱਤੀਆਂ ਗਈਆਂ ਸੀ। ਜ਼ਮੀਨਾਂ ਦੀ ਵੰਡ ਰੋਕਣ ਲਈ ਭਾਰਤ ਦੇ ਵਾਇਸਰਾਏ ਲਾਰਡ ਮਿੰਟੋ ਨੇ ਮਈ ਉੱਨੀ ਸੌ ਸੱਤ ਵਿੱਚ ਆਬਾਦਕਾਰੀ ਕਾਨੂੰਨ ਰਾਹੀਂ ਜ਼ਮੀਨ ਉੱਪਰ ਪਿਓ ਦੇ ਮਰਨ ਪਿੱਛੋਂ ਕੇਵਲ ਵੱਡੇ ਪੁੱਤਰ ਦਾ ਅਧਿਕਾਰ ਸਥਾਪਿਤ ਕਰ ਦਿੱਤਾ। ਰਾਵਲਪਿੰਡੀ ਜ਼ਿਲ੍ਹੇ ਵਿੱਚ ਪੱਚੀ ਫੀਸਦੀ ਮਾਲੀਆ ਵਧਾ ਦਿੱਤਾ। ਨਵੰਬਰ ਉੱਨੀ ਸੌ ਛੇ ਵਿੱਚ ਬਾਰੀ ਦੁਆਬ ਐਕਟ ਪਾਸ ਕਰਕੇ ਅਵਿਆਨਾ ਕਰ ਵਧਾ ਦਿੱਤਾ। ਇਸ ਵਿਰੁੱਧ ਸਰਦਾਰ ਅਜੀਤ ਸਿੰਘ ਨੇ ਪੰਜਾਬ ਵਿੱਚ ਜ਼ਿਮੀਂਦਾਰਾ ਲੀਗ ਸਥਾਪਿਤ ਕਰਕੇ ਕਿਸਾਨਾਂ ਦੀ ਅਗਵਾਈ ਕੀਤੀ। ਉਹ ਕਿਸਾਨਾਂ ਵਿੱਚ ਜਾਗ੍ਰਿਤੀ ਪੈਦਾ ਕਰਨਾ ਚਾਹੁੰਦੇ ਸੀ। ਉਹਨਾਂ ਦੇ ਨਾਲ ਕਿਸ਼ਨ ਸਿੰਘ ਤੇ ਲਾਲਾ ਘਸੀਟਾ ਰਾਮ ਵੀ ਮੈਦਾਨ ਵਿੱਚ ਹੋਏ। ਦਸੰਬਰ ਉੱਨੀ ਸੌ ਛੇ ਵਿੱਚ ਅਜੀਤ ਸਿੰਘ ਦਾ ਇੰਡੀਅਨ ਨੈਸ਼ਨਲ ਕਾਂਗਰਸ ਨਾਲ ਸੰਪਰਕ ਹੋਇਆ। ਉਸ ਸਮੇਂ ਕਲਕੱਤਾ ਵਿੱਚ ਕਾਂਗਰਸ ਦਾ ਇਜਲਾਸ ਹੋ ਰਿਹਾ ਸੀ। ਇਸ ਸਮੇਂ ਕਾਂਗਰਸ ਵਿੱਚ ਦੋ ਧੜੇ ਸਨ, ਗਰਮ ਦਲ ਤੇ ਨਰਮ ਦਲ। ਅਜੀਤ ਸਿੰਘ ਨੇ ਆਪਣਾ ਸੰਬੰਧ ਗਰਮ ਦਲ ਨਾਲ ਜੋੜਿਆ ਤੇ ਕਿਹਾ ਕਿ ਸਾਡੀਆਂ ਔਕੜਾਂ ਦਾ ਉਦੋਂ ਤੱਕ ਹੱਲ ਨਹੀਂ ਹੋਵੇਗਾ ਜਦੋਂ ਤੱਕ ਅਸੀਂ ਆਪਣੀ ਸਰਕਾਰ ਸਥਾਪਿਤ ਨਹੀਂ ਕਰ ਲੈਂਦੇ। ਅਜੀਤ ਸਿੰਘ ਨੇ ਪੰਜਾਬ ਆ ਕੇ ਸੰਨ ਉੱਨੀ ਸੌ ਸੱਤ ਵਿੱਚ ਭਾਰਤ ਮਾਤਾ ਸੁਸਾਇਟੀ ਲਾਹੌਰ ਵਿੱਚ ਸਥਾਪਿਤ ਕੀਤੀ। ਇਸ ਦੇ ਮੈਂਬਰ ਲਾਲ ਚੰਦ ਫਲਕ, ਜ਼ਿਆ ਉਲ ਹਕ ਤੇ ਕਿਸ਼ਨ ਸਿੰਘ ਸਨ। ਹੋਮ ਡਿਪਾਰਟਮੈਂਟ ਮੁਤਾਬਿਕ ਸੂਚੀ ਕਾਫੀ ਲੰਮੀ ਸੀ। ਤਿੰਨ ਮਾਰਚ ਉੱਨੀ ਸੌ ਸੱਤ ਨੂੰ ਲਾਇਲਪੁਰ ਵਿੱਚ ਵਿਸ਼ਾਲ ਸਭਾ ਹੋਈ। ਝੰਗ ਸਿਆਲ ਦੇ ਸੰਪਾਦਕ ਬਾਂਕੇ ਦਿਆਲ ਨੇ ਆਪਣੀ ਕਵਿਤਾ ਪਗੜੀ ਸੰਭਾਲੋ ਜੱਟਾ ਨਾਲ ਲੋਕਾਂ ਦੇ ਦਿਲ ਜਿੱਤ ਲਏ। ਅਜੀਤ ਸਿੰਘ ਨੇ ਪੰਜਾਬ ਦਾ ਤੂਫਾਨੀ ਦੌਰਾ ਸ਼ੁਰੂ ਕਰਕੇ ਗੁਰਦਾਸਪੁਰ, ਜਲੰਧਰ, ਹੁਸ਼ਿਆਰਪੁਰ, ਫਿਰੋਜ਼ਪੁਰ, ਕਸੂਰ, ਗੁਜਰਾਂਵਾਲਾ, ਰਾਵਲਪਿੰਡੀ ਤੇ ਮੁਲਤਾਨ ਵਿੱਚ ਖੁਫੀਆ ਸਭਾਵਾਂ ਕੀਤੀਆਂ ਤੇ ਰਾਜ ਪ੍ਰਬੰਧ ਨੂੰ ਭੰਗ ਕਰਨ ਲਈ ਭਾਸ਼ਣ ਦਿੱਤਾ। ਸੰਨ ਉੱਨੀ ਸੌ ਸੱਤ ਵਿੱਚ ਅਠਾਰਾਂ ਸੌ ਸਤਵੰਜਾ ਦੇ ਵਿਦਰੋਹ ਦੀ ਪੰਜਾਹਵੀਂ ਵਰ੍ਹੇਗੰਢ ਸੀ। ਸਰਕਾਰ ਘਬਰਾਈ ਹੋਈ ਸੀ ਤੇ ਉਸਨੇ ਹੁਕਮ ਜਾਰੀ ਕੀਤਾ ਕਿ ਹਿੰਦੁਸਤਾਨੀ ਸਿਪਾਹੀ ਅਜੀਤ ਸਿੰਘ ਦੀਆਂ ਤਕਰੀਰਾਂ ਨਾ ਸੁਣਨ।
ਇਸ ਮਨਾਹੀ ਕਾਰਨ ਹਿੰਦੁਸਤਾਨੀ ਸਿਪਾਹੀ ਤੇ ਸੈਨਿਕ ਅਜੀਤ ਸਿੰਘ ਦਾ ਭਾਸ਼ਣ ਸੁਣਨ ਲਈ ਹੋਰ ਵੀ ਉਤਾਵਲੇ ਹੋ ਗਏ। ਰਾਵਲਪਿੰਡੀ ਵਿੱਚ ਦੋ ਅਪ੍ਰੈਲ ਉੱਨੀ ਸੌ ਸੱਤ ਨੂੰ ਸਭਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਸਰਕਾਰ ਨੇ ਪਾਬੰਦੀ ਲਗਾ ਦਿੱਤੀ ਤੇ ਅਠਾਹਠ ਵਿਅਕਤੀ ਗ੍ਰਿਫਤਾਰ ਕਰ ਲਏ ਗਏ। ਅਜੀਤ ਸਿੰਘ ਨੇ ਇਕੱਠ ਵਿੱਚ ਭਾਸ਼ਣ ਦਿੱਤਾ ਤੇ ਰਾਜ ਪ੍ਰਬੰਧ ਭੰਗ ਕਰਨ ਲਈ ਕਿਹਾ। ਕਮਾਂਡਰ ਨੇ ਭਾਰਤੀ ਸਿਪਾਹੀਆਂ ਨੂੰ ਗੋਲੀਆਂ ਚਲਾਉਣ ਦਾ ਹੁਕਮ ਦਿੱਤਾ, ਪਰ ਭਾਰਤੀ ਸਿਪਾਹੀਆਂ ਨੇ ਆਮ ਲੋਕਾਂ ਤੇ ਗੋਲੀ ਚਲਾਉਣ ਦੀ ਜਗ੍ਹਾ ਬੰਦੂਕਾਂ ਦਾ ਰੁਖ ਕਮਾਂਡਰ ਵੱਲ ਕਰ ਦਿੱਤਾ, ਜਿਸ ਕਾਰਨ ਕਮਾਂਡਰ ਘਬਰਾ ਗਿਆ ਤੇ ਫੌਜਾਂ ਨੂੰ ਛਾਉਣੀ ਪਰਤਣ ਦਾ ਹੁਕਮ ਦਿੱਤਾ। ਇਸ ਮੌਕੇ ਭੀੜ ਨੇ ਅੰਗਰੇਜ਼ੀ ਅਫਸਰਾਂ ਦੀ ਕੁੱਟਮਾਰ ਕੀਤੀ ਤੇ ਡਾਕਖਾਨੇ ਤੇ ਚਰਚ ਨੂੰ ਅੱਗ ਦੇ ਹਵਾਲੇ ਕਰ ਦਿੱਤਾ। ਇਸ ਕਾਰਵਾਈ ਕਾਰਨ ਸਰਕਾਰ ਘਬਰਾ ਗਈ ਤੇ ਉਸਨੇ ਤਿੰਨ ਬਿੱਲ ਮਨਸੂਖ ਕਰ ਦਿੱਤੇ। ਇਹਨਾਂ ਨੂੰ ਰੱਦ ਕਰਨ ਤੋਂ ਪਹਿਲਾਂ ਲਾਲਾ ਲਾਜਪਤ ਰਾਏ ਨੂੰ ਸਰਕਾਰ ਨੇ ਨੌਂ ਮਈ ਉੱਨੀ ਸੌ ਸੱਤ ਨੂੰ ਗ੍ਰਿਫਤਾਰ ਕਰ ਲਿਆ, ਜਿਸ ਤੋਂ ਬਾਅਦ ਲਾਹੌਰ ਵਿੱਚ ਦੰਗੇ ਸ਼ੁਰੂ ਹੋ ਗਏ ਤੇ ਦੋ ਜੂਨ ਉੱਨੀ ਸੌ ਸੱਤ ਨੂੰ ਅਜੀਤ ਸਿੰਘ ਨੇ ਅੰਮ੍ਰਿਤਸਰ ਵਿੱਚ ਖੁਦ ਗ੍ਰਿਫਤਾਰੀ ਦੇ ਦਿੱਤੀ। ਉਹਨਾਂ ਆਪਣੀ ਗ੍ਰਿਫਤਾਰੀ ਫਸਾਦਾਂ ਨੂੰ ਰੋਕਣ ਲਈ ਦਿੱਤੀ ਸੀ। ਅਜੀਤ ਸਿੰਘ ਨੂੰ ਬਜਬਜ ਬੰਦਰਗਾਹ ਕਲਕੱਤਾ ਰੇਲ ਰਾਹੀਂ ਲਿਜਾਇਆ ਗਿਆ। ਇਹ ਸਪੈਸ਼ਲ ਰੇਲ ਕਿਸੇ ਵੀ ਸਟੇਸ਼ਨ ਤੇ ਨਾ ਰੋਕੀ ਗਈ ਤੇ ਅਜੀਤ ਸਿੰਘ ਨੂੰ ਰੰਗੂਨ ਤੋਂ ਮਾਡਲੇ ਜੇਲ੍ਹ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ। ਗਿਆਰਾਂ ਨਵੰਬਰ ਉੱਨੀ ਸੌ ਸੱਤ ਨੂੰ ਅਜੀਤ ਸਿੰਘ ਨੂੰ ਰਿਹਾ ਕਰ ਦਿੱਤਾ ਗਿਆ। ਪਹਿਲਾ ਵਿਸ਼ਵ ਯੁੱਧ ਸ਼ੁਰੂ ਹੋ ਚੁੱਕਾ ਸੀ ਤੇ ਉੱਨੀ ਸੌ ਚੌਦਾਂ ਤੋਂ ਲੈ ਕੇ ਉੱਨੀ ਸੌ ਬੱਤੀ ਤੱਕ ਅਜੀਤ ਸਿੰਘ ਨੇ ਬ੍ਰਾਜ਼ੀਲ ਵਿੱਚ ਮੁਕਾਮ ਕੀਤਾ। ਫਿਰ ਉਸਨੇ ਉੱਨੀ ਸੌ ਬੱਤੀ ਤੋਂ ਉੱਨੀ ਸੌ ਅਠੱਤੀ ਦੌਰਾਨ ਫਰਾਂਸ, ਸਵਿਟਜ਼ਰਲੈਂਡ ਤੇ ਜਰਮਨੀ ਰਹਿੰਦਿਆਂ ਯੂਰਪ ਵਿੱਚ ਕੰਮ ਕਰ ਰਹੇ ਭਾਰਤੀ ਕ੍ਰਾਂਤੀਕਾਰੀਆਂ ਨਾਲ ਸੰਬੰਧ ਸਥਾਪਿਤ ਕੀਤੇ। ਦੂਜੇ ਵਿਸ਼ਵ ਯੁੱਧ ਦੌਰਾਨ ਉਸਨੇ ਇਟਲੀ ਵਿੱਚ ਰਿਹਾਇਸ਼ ਕਰ ਲਈ ਤੇ ਫਰੈਂਡਜ਼ ਆਫ ਇੰਡੀਆ ਸੁਸਾਇਟੀ ਦੀ ਸਥਾਪਨਾ ਕੀਤੀ ਤੇ ਨਾਲ ਹੀ ਹਿੰਦੁਸਤਾਨ ਜੰਗੀ ਕੈਦੀਆਂ ਦੀ ਇਨਕਲਾਬੀ ਫੌਜ ਦਾ ਸੰਗਠਨ ਵੀ ਕੀਤਾ। ਮੁਸੋਲੀਨੀ ਤੇ ਮੁਹੰਮਦ ਇਕਬਾਲ ਦੀਆਂ ਸੈਦੀਆਂ ਅਣਥੱਕ ਕੋਸ਼ਿਸ਼ਾਂ ਸਦਕਾ ਦਸ ਹਜ਼ਾਰ ਭਾਰਤੀ ਸਿਪਾਹੀ ਭਰਤੀ ਕੀਤੇ ਗਏ। ਮਈ ਉੱਨੀ ਸੌ ਪੰਤਾਲੀ ਵਿੱਚ ਅਜੀਤ ਸਿੰਘ ਨੂੰ ਕੈਦ ਕਰ ਲਿਆ ਗਿਆ ਤੇ ਜਰਮਨੀ ਵਿੱਚ ਫੌਜੀ ਕੈਦੀਆਂ ਦੇ ਕੈਂਪ ਵਿੱਚ ਰੱਖਿਆ ਗਿਆ। ਦਸੰਬਰ ਉੱਨੀ ਸੌ ਛਿਆਲੀ ਈਸਵੀ ਵਿੱਚ ਜਰਮਨੀ ਚੋਂ ਰਿਹਾ ਹੋ ਕੇ ਉਹ ਭਾਰਤ ਲਈ ਚੱਲ ਪਏ। ਅੱਠ ਮਾਰਚ ਉੱਨੀ ਸੌ ਸੰਤਾਲੀ ਨੂੰ ਕਰਾਚੀ ਪਹੁੰਚੇ ਤੇ ਉੱਥੋਂ ਦਿੱਲੀ ਗਏ। ਦਿੱਲੀ ਵਿੱਚ ਉਹਨਾਂ ਦਾ ਭਰਵਾਂ ਸਵਾਗਤ ਹੋਇਆ ਤੇ ਅਜੀਤ ਸਿੰਘ ਜਵਾਹਰ ਲਾਲ ਨਹਿਰੂ ਦੇ ਖਾਸ ਮਹਿਮਾਨ ਬਣੇ। ਫਿਰ ਉਹ ਪੰਜਾਬ ਆ ਗਏ। ਸੰਨ ਉੱਨੀ ਸੌ ਸੰਤਾਲੀ ਦਾ ਸਾਲ ਤੇ ਆਜ਼ਾਦੀ ਭਾਰਤੀ ਲੋਕਾਂ ਦੇ ਬੂਹੇ ਤੇ ਢੁੱਕਣ ਵਾਲੀ ਸੀ। ਦੇਸ਼ ਦੇ ਸਪੂਤਾਂ ਦੀਆਂ ਕੁਰਬਾਨੀਆਂ ਦਾ ਮੁੱਲ ਮੁੜਨ ਵਾਲਾ ਸੀ। ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਅਜੀਤ ਸਿੰਘ ਡਲਹੌਜੀ ਵਿੱਚ ਆਜ਼ਾਦੀ ਦੇ ਚੜ੍ਹਦੇ ਸੂਰਜ ਨੂੰ ਦੇਖਣ ਤੋਂ ਪਹਿਲਾਂ ਹੀ ਤਾਰਿਆਂ ਦੀ ਨਿੰਮੀ ਲੋ ਵਿੱਚ ਸਵੇਰ ਦੇ ਸਾਢੇ ਤਿੰਨ ਵਜੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਸੀ। ਧੰਨਵਾਦ ਜੀ।